ਸਨੌਰ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੇ ਸਨੌਰ ਸ਼ਹਿਰ 'ਚ 19 ਕਰੋੜ 19 ਲੱਖ ਰੁਪਏ ਦੇ ਵਾਟਰ ਸਪਲਾਈ ਅਤੇ ਸੀਵਰੇਜ ਦਾ ਉਦਘਾਟਨ ਕੀਤਾ। ਅੱਜ ਜੋ ਸਨੌਰ ਆਏ ਹੋ ਕੀ ਪ੍ਰੋਜੈਕਟ ਹੈ ਜਿਹੜਾ ਉਦਘਾਟਨ ਕੀਤਾ ਤੇ ਕਿੰਨੀ ਲਾਗਤ ਨਾਲ ਇਹ ਪ੍ਰੋਜੈਕਟ ਬਣਿਆ ਇਹ 19 ਕਰੋੜ 19 ਲੱਖ ਦੇ ਨਾਲ ਇਹ ਪ੍ਰੋਜੈਕਟ ਸਾਰਾੜਾ ਬੰਨਾ ਹੈ ਇਹਦੇ ਤਕਰੀਬਨ 47. 47 ਕਿਲੋਮੀਟਰ 24 ਪੁਆਇੰਟ ਜਿਹੜੇ ਲੈਂਡ ਪੈਣੀ ਹੈ ਇਹਦੇ ਚ ਤੇ 1917 ਘਰ ਉਹਦਾ ਜਿਹੜਾ ਕਨੈਕਸ਼ਨ ਉਹ ਬਹੁਤ ਹੀ ਆਊਗਾ ਬੜੂ ਤੇ ਦੋ ਵਿੱਚ ਟਿਊਬ ਲੱਗਣੇ ਆ ਤੇ ਇੱਕ ਟੈਂਕੀ ਲੱਗਣੀ ਬੱਤੀ ਅਮਰ ਸਾਹਿਬ ਕਿੰਨੀ ਦੇਰ ਤੱਕ ਲੋਕਾਂ ਨੂੰ ਜਿਹੜੀ ਸਹੂਲਤਾਂ ਇਹ ਉਪਲਬਧ ਹੋ ਜੂਗੀ ਪ੍ਰੋਜੈਕਟ ਦੀ ਬਹੁਤ ਜਲਦੀ ਇਹਦਾ ਨਾ ਟੈਂਡਰ ਲੱਗ ਗਿਆ ਸ਼ੁਰੂ ਕਰਤਾ ਕੰਮ ਆ ਤੇ ਜਿੰਨਾ ਜਨਾ ਲੋਕ ਸਾਹ ਦੇਣਗੇ ਫਾਸਟ ਕਈ ਵਾਰਾ ਨਾ ਕਈ ਜਦੋਂ ਆਪਾਂ ਪੁੱਟਦੇ ਆ ਕੋਈ ਆੜ ਕੇ ਰੋਲਾ ਪਾ ਕੇ ਬਹਿਦੇ ਵੀ ਅਜੇ ਨਹੀਂ ਜੀ ਪੁੱਟਣਾ ਫਰਾਂ ਦਾ ਕਰਨਾ ਉਹਦੇ ਚ ਨਾ ਹੀ ਸ਼ੁਰੂ ਆ ਦੇ ਕੋਈ ਤੇ ਬਹੁਤ ਜਲਦੀ ਇਹਦਾ ਆਪਾਂ ਟਾਈਮ ਲੱਗਿਆ 15 ਮਹੀਨੇ 15 ਮਹੀਨਾ ਦੇ ਵਿੱਚ ਵਿੱਚ ਇਹ ਕੰਪਲੀਟ ਹੋ ਜੂਗਾ ਇੱਕ ਸਨੌਰ ਦੇ ਜਿਹੜੇ ਆਲੇ ਦਾਲ ਦੀ ਸੜਕਾ ਬਿੰਨੀ ਦੀ ਉਹ ਵੀ ਟੁੱਟੀ ਪਈ ਉਹਦਾ ਕੱਲ ਕੱਲ ਉਹਦਾ ਕੱਟ ਰਿਆ ਕੱਲ ਤੋਂ ਕੰਮ ਉਹਦਾ ਸ਼ੁਰੂ ਹੋ ਜਾਣਾ ਲੇਬਰ ਆ ਗਈ ਐ ਅਥਰ ਆ ਗਿਆ ਤੇ ਕੱਲ ਉਹਦਾ ਕੰਡਨ ਕਰਕੇ ਕੱਲੋਂ ਸ਼ੁਰੂ ਕਰ ਦੇਣਾ ਸਰਕਾਰ ਦੀ ਐਮਸੀ ਦੀਆਂ ਚੋਣਾਂ ਦੇ ਵਿੱਚ ਕਿੱਦਾਂ ਦੀ ਤਿਆਰੀ ਹੈ ਬਹੁਤ ਵਧੀਆ ਤਿਆਰੀ ਹੈ ਸਾਡੇ ਸਾਰੇ ਬੰਦਿਆਂ ਨੂੰ ਤਕਰੀਬਨ ਅਸੀਂ ਸਾਲ ਦੋ ਸਾਲਾਂ ਤੋਂ ਤਿਆਰ ਕਰ ਰਹੇ ਹਾਂ ਕਿਉਂ ਲੇਟ ਹੋ ਗਈ ਇਲੈਕਸ਼ਨ ਬਹੁਤ ਜ਼ਿਆਦੀ ਤੇ ਤਕਰੀਬਨ ਅਸੀਂ ਸਾਰਿਆਂ ਨੂੰ ਜਿੰਨਾ ਜਿੰਨਾ ਨੂੰ ਇਲੈਕਸ਼ਨ ਲੜਾਉਣਾ ਹੈ ਸਾਡੇ ਸਾਰੇ ਬੰਦਿਆਂ ਨੂੰ ਹਲਕਿਆਂ ਦੇ ਵਿੱਚ ਇਹਨਾਂ ਦੇ ਵਾਰਡਾਂ ਦੇ ਵਿੱਚ ਜਾਣਦੇ ਲੋਕਾਂ ਦੇ ਕੰਮਕੁਮ ਕਰਾਉਂਦੇ ਆ ਜਿਹੜੇ ਜਿਹਨੂੰ ਹੁਣ ਜ਼ਿੰਮੇਵਾਰੀ ਮਿਲੂਗੀ ਸਰਕਾਰ ਸਾਰਿਆਂ ਦਾ ਟਿਕਟ ਮਿਲਣੀ ਨਹੀਂ ਜਿਹਦੇ ਜਿਹੜੇ ਨੂੰ ਮਿਲੂਗੀ ਸਾਰੇ ਜਣੇ ਉਹਦਾ ਸਾਥ ਦੇਣਗੇ ਐਮਐਨਆ ਸਰ ਜਿਮਨੀ ਚੋਣਾਂ ਦੇ ਵਿੱਚ ਲੋਕਾਂ ਨੇ ਜਿਹੜਾ ਹੈਗਾ ਤਿੰਨ ਸੀਟਾਂ ਚ ਧਾਇਆਂ ਨੇ ਆਮ ਆਦਮੀ ਪਾਰਟੀ ਨੂੰ ਤੇ 92 ਤੋਂ 94 ਹੋਗੀਆਂ ਨੇ ਸੀਟਾਂ ਤੇ ਇਹਦੇ ਨਾਲ ਜਿਹੜਾ ਆਧਾਰ ਆ ਤੁਹਾਡਾ 2027 ਦੀਆਂ ਚੋਣਾਂ ਦੇ ਵਿੱਚ ਕੀ ਤੁਸੀਂ ਆਪਣੀ ਪਾਰਟੀ ਦਾ ਰਿਕਾਰਡ ਤੋੜੋਗੇ ਬਿਲਕੁਲ ਸਾਡੇ ਲੋਕਾਂ ਦਾ ਇਹ ਤੁਹਾਨੂੰ ਵੇਖਣ ਨੂੰ ਮਿਲਿਆ ਹੋਊਗਾ ਕਿ ਜਿਹੜਾ ਉਤਸ਼ਾਹ ਸੀ ਹੋਰ ਵਧਿਆ ਆ ਜਿਵੇਂ ਗਿੱਦੜਬਾ ਸੀਟ ਆਪਾਂ ਕਹਿ ਸਕਦੇ ਆ ਚਾਹੇ ਬਾਦਲ ਪਰਿਵਾਰ ਨੇ ਲੜੀ ਚਾਹੇ ਕਿਸੇ ਨੇ ਵੀ ਲੜੀ ਆ ਇੰਨੀ ਵੱਡੀ ਲੀਡ ਕਦੀ ਵੀ ਨਹੀਂ ਆਈ ਤੇ ਹਰਦੀਪ ਸਿੰਘ ਜੀ ਵੀ ਸਾਡੇ ਉਥੋਂ ਐਮਏ ਦੇ ਬਣੇ ਨੇ ਰਾਜਾ ਵੜਿੰਗ ਜਿਹੜਾ ਪੰਜਾਬ ਦਾ ਪ੍ਰਧਾਨ ਸੀ ਆ ਪ੍ਰਤਾਪ ਵੜਿੰਗ ਜਿਹਨੂੰ ਲੋਕ ਆਲਮੋਸਟ ਤੁਸੀਂ ਫੇਸਬੁੱਕ ਤੇ ਤੇ ਸੋਸ਼ਲ ਮੀਡੀਆ ਤੇ ਦੇਖਦੇ ਹੋ ਪਰ ਲੋਕਾਂ ਨੇ ਮਾਨ ਸਾਹਿਬ ਨੂੰ ਕੇਜਰੀਵਾਰ ਸਾਹਿਬ ਨੂੰ ਤੇ ਇਸ ਪਾਰਟੀ ਨੂੰ ਪਿਆਰ ਦਿੱਤਾ ਤੇ ਏਡੀ ਵੱਡੀ ਜਿਹੜੀ ਲੀਡ ਉਦੇ ਨਾਲ ਉਹਨੇ ਜਤਾਇਆ ਐਮਐਲਏ ਸਾਹਿਬ ਸਰਪੰਚੀ ਦੀਆਂ ਇਲੈਕਸ਼ਨਾਂ ਦੇ ਵਿੱਚ ਵੀ ਹੁਣ ਵੀ ਅਸੀਂ ਜਿਹੜਾ ਹੈਗਾ ਪਿੰਡਾਂ 'ਚ ਸਨੌਰ ਹਲਕੇ 'ਚ ਬਹੁਤ ਸਰਵੇ ਕਰ ਰਹੇ ਹਾਂ ਵਿਕਾਸ ਦੇ ਮੁੱਦੇ ਨੂੰ ਲੈ ਕੇ ਪਰ ਉੱਥੇ ਇੱਕ ਪ੍ਰੋਬਲਮ ਜਿਹੜੀ ਹੈਗੀ ਆ ਆ ਰਹੀ ਆ ਵੀ ਜਿਹੜੀਆਂ ਜਨਾਨੀਆਂ ਘਰ ਦੇ ਵਿੱਚ ਬੈਠੀਆਂ ਨੇ ਬਾਹਰ ਰੁਜ਼ਗਾਰ ਨਹੀਂ ਕਰ ਸਕਦੀਆਂ ਟੈਲੈਂਟ ਉਹਨਾਂ ਦੇ ਬਹੁਤ ਆ ਬੰਦੇ ਤਾਂ ਬਾਹਰ ਚੱਲਦੇ ਪਰ ਵੋਟ ਪਾ ਕੇ ਉਹ ਵੀ ਚਲ ਹੁੰਦੀਆਂ ਨੇ ਐਮਐਲਏ ਨੂੰ ਵੀ ਚੋਣ ਦੇ ਆਉਂਦੀਆਂ ਨੇ ਸਰਪੰਚਾਂ ਨੂੰ ਵੀ ਚੋਣ ਹੁੰਦੀਆਂ ਨੇ ਉਹਨਾਂ ਲਈ ਕੋਈ ਛੋਟਾ ਛੋਟਾ ਰੁਜ਼ਗਾਰ ਕੋਈ ਜਿੱਦਾਂ ਪੈਕਿੰਗ ਦਾ ਘਰ ਦੇ ਵਿੱਚ 2 ਘੰਟੇ ਜਦੋਂ ਫ੍ਰੀ ਹੁੰਦੀ ਪ੍ਰੋਜੈਕਟ ਇਤਰਾ ਹੈ ਵੀ ਇਹ ਜਿਹੜੇ ਕਾਮੇ ਤੇ ਲੋਕਾਂ ਨੇ ਵੇਖ ਆਪ ਵੀ ਦੇਖਣੇ ਤੇ ਜਿਹੜਾ ਸਾਡੇ ਕੋਲ ਸਰਕਾਰੀ ਭੋਗਿਆ ਜਿਵੇਂ ਨਰੇਗਾ ਆ ਜਾਂ ਪੜੇ ਲਿਖੇ ਤੇ ਆਪਣਾ ਕੋਈ ਵੀ ਰੋਜ਼ਗਾਰ ਤੋਰ ਸਕਦੇ ਉਹਦੇ ਚ ਸਰਕਾਰ ਉਹਨਾਂ ਦੀ ਮਦਦ ਕਰਦੀ ਹੈ ਜਿਹੜੀ ਕੋ ਭੈਣ ਆ ਸਾਡੀ ਪੜੀ ਲਿਖੀ ਆ ਉਹ ਆਪਦਾ ਅਪਲਾਈ ਕਰੇ ਜਿਹੜਾ ਜਿਹੜੇ ਵੀ ਉਹ ਕੰਮ ਨੂੰ ਉਹਨਾਂ ਚ ਟੈਲੈਂਟ ਹੈਗਾ ਆ ਉਹਦੀ ਸਰਕਾਰ ਮਦਦ ਕਰੂ ਅਸੀਂ ਵੀ ਉਹਦੀ ਮਦਦ ਕਰਾਂਗੇ ਉਹ ਆਪ ਵੀ ਰੋਜ਼ਗਾਰ ਲਵੇ ਤੇ ਲੋਕਾਂ ਨੂੰ ਵੀ ਰੋਜ਼ਗਾਰ ਜਿਹੜੇ ਉਹ ਦੇ ਸਕਦੇ ਆ ਲੋਕ ਥੋੜਾ ਅੱਗੇ ਆਉਣ ਉਹਨਾਂ ਦੀ ਹੈਲਪ ਕਰਨ ਵਾਸਤੇ ਬਦਲ ਕਰਨ ਵਾਸਤੇ ਅਸੀਂ ਖੜੇ ਆ ਜੇ ਅੱਜ ਤੁਸੀਂ ਕੋਈ ਵੀ ਲੋਨ ਲੈਣਾ ਆ ਸਬਸਿਡੀ ਉਹਦੇ ਵਿੱਚ ਹੈਗੀ ਆ ਤੁਸੀਂ ਕੋਈ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹੋ ਸਰਕਾਰ ਤੇ ਕਹਿੰਦੀ ਵੀ ਲੋਕ ਕਾਰੋਬਾਰ ਕਰਨ ਬਾਹਰ ਨਾ ਹੋਣ ਮੁਲਕਾਂ ਨੂੰ ਨਾ ਜਾਣ ਜਿਹੜੇ ਮੁੰਡੇ ਨੌਕਰੀਆਂ ਮੰਗਦੇ ਨੌਕਰੀਆਂ ਦੇਣ ਵਾਲੇ ਬਣਨਾ ਪਰੇ ਲੋਕਾਂ ਨੇ ਅੱਗੇ ਆਉਣਾ ਤੇ ਉਹਦੇ ਹਿਸਾਬ ਨਾਲ ਹੀ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਹਾਂ। ਐਮਐਲ ਸਾਹਿਬ ਜਿਹੜਾ ਨਸ਼ੇ ਨੂੰ ਲੈ ਕੇ ਹੈਗਾ ਨੌਜਵਾਨਾਂ ਦੇ ਵਿੱਚ ਕਾਫੀ ਮਤਲਬ ਪੰਜਾਬ ਆਪਣਾ ਡੁੱਬਿਆ ਹੋਇਆ। ਤੁਹਾਡਾ ਜਿਹੜਾ ਸਨੌਰ ਹਲਕਾ ਉਹਦੀ ਕੀ ਦਸ਼ਾ ਜੀ? ਤੁਸੀਂ ਇਹ ਦੱਸੋ ਵੀ ਸਾਡੇ ਹਲਕੇ 'ਚ ਤੁਹਾਨੂੰ ਕੋਈ ਦੀਦਾ ਸਮੈਕ ਵਾਲਾ ਟੀਕੇ ਵਾਲਾ ਜਾਂ ਦੂਜਾ ਤੀਜਾ ਬਹੁਤ ਮਹਾਰਾਜ ਦੀ ਕਿਰਪਾ ਸਾਡੇ ਹਲਕਾ ਜਿਹੜਾ ਉਹ ਆਲਮੋਸਟ ਬਚਿਆ ਆ। ਸਾਡਾ ਵੈਸੇ ਜ਼ਿਲ੍ਹਾ ਹੀ ਬਹੁਤ ਘਾਟੇ ਦੇ ਵਿੱਚ। ਦੂਜਿਆਂ ਜ਼ਿਲ੍ਹਿਆਂ 'ਚ ਕੁਝ ਹੋ ਸਕਦਾ ਹੈ ਆਪੋ ਆਪਣਾ ਹੁਣ ਸਾਡਾ ਐਸਐਚਓ ਚਾਹੇ ਡਿਪਟੀ ਚਾਹੇ ਐਸਐਸਪੀ ਸਭ ਨੂੰ ਇੱਕੋ ਗੱਲ ਕਹੀ ਗਈ ਹੈ ਵੀ ਕੋਈ ਵੀ ਸਿੰਥੈਟਿਕ ਨਸ਼ੇ ਵਾਲਾ ਨਿਪਖਸ਼ਾ ਚਾਹੇ ਉਹ ਕਿਸੇ ਦਾ ਰਿਸ਼ਤੇਦਾਰ ਆ ਚਾਹੇ ਕੋਈ ਵੀ ਆ ਵੀ ਜਿਹੜਾ ਸਿੰਥੈਟਿਕ ਨਸ਼ਾ ਹੈ ਉਹ ਬੰਦੇ ਦੀ ਜਾਨ ਲੈਂਦਾ ਆ ਉਹਦੇ 'ਚ ਕਿਸੇ ਵੀ ਭਰਾ ਕੋ ਕੋਈ ਇਨਫਰਮੇਸ਼ਨ ਹੈਗੀ ਆ ਤੁਸੀਂ ਮੈਨੂੰ ਦੱਸ ਸਕਦੇ ਐ ਐਸਐਚਓ ਨੂੰ ਦੱਸ ਸਕਦੇ ਹੋ ਕੋਈ ਇਹਨਾਂ ਲਈ ਕਰਦਾ ਅਸੀਂ ਉੱਤੇ ਮਾਜਰਤ ਤੇ ਵੀ ਕਾਰਵਾਈ ਕਰਾਂਗੇ ਤੇ ਸਾਨੂੰ ਜਿਹੜਾ ਵੀ ਕੋਈ ਲੱਗਦਾ ਆ ਅਸੀਂ ਕਾਦੁਕਾ ਜਿਹੜੇ ਸੀ ਉਹਨਾਂ ਦੇ ਮੈਂ ਆਪ ਪਰਚੇ ਕਰਵਾਏ ਆ ਤੰਮੈਨੋ ਦਾ ਹੁਣ ਕਦੀ ਕੋਈ ਸ਼ਿਕਾਇਤ ਮਿਲੀ ਨਹੀਂ ਹੋਜੀ ਜੇ ਕੋਈ ਤੁਹਾਡੇ ਕੋਲ ਇਨਫਾਰਮੇਸ਼ਨ ਆ ਕੀ ਦੱਸੋ ਅੱਜ ਹੀ ਟੰਗਵਾ ਦੇਾਂਗੇ ਕੋਈ ਚੱਕਰ ਨਹੀਂ ਲਾਸਟ ਸਨੌਰਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਗੇ ਆਪਣੇ ਨੂੰ ਮੈਂ ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਹਣ ਹਣ ਇਲੈਕਸ਼ਨ ਆ ਰਿਹਾ ਐਮਸੀ ਦਾ ਸਾਡਾ ਸਾਥ ਦਿਓ ਆਪ ਆਦਮੀ ਪਾਰਟੀ ਦਾ ਵਕਾਸ ਤੇ ਕਮਾ ਦਾ ਦਾ ਇਹ ਆ ਰੱਖਣਾ ਜਾਂ ਉਹਦਾ ਕਰਾਉਣਾ ਸਾਡੀ ਜ਼ਿੰਮੇਵਾਰੀ ਆ ਤੁਹਾਨੂੰ ਇੱਕ ਗੱਲ ਪਹਿਲਾਂ ਵੀ ਕਹੀ ਤੇ ਹੁਣ ਵੀ ਮੈਂ ਕਹਿੰਦਾ ਵੀ ਵਿਕਾਸ ਦੇ ਕੰਮ ਕਰਵਾਵਾਂਗੇ ਤੇ ਤੁਹਾਡਾ ਤੋਂ ਵੋਟ ਮੰਗਾ ਕਿ ਜਿਹੜੀਆਂ ਜਿਹੜੀਆਂ ਤੁਹਾਡੀਆਂ ਡਿਮਾਂਡਾਂ ਸੀ ਉਹ ਸਾਰੀਆਂ ਆਲਮੋਸਟ ਮੈਂ ਇੱਕ ਕ ਵੇ ਇੱਕਾ ਪੂਰੀਆਂ ਕਰਦੇ ਲੱਗਾ ਤੇ ਜਿਹੜੇ ਜਿਹੜੇ ਤੁਹਾਡਾ ਨਾਲ ਵਾਅਦਾ ਕੀਤੇ ਸੀ ਉਹ ਪੂਰੇ ਕਰ ਦੂੰਗਾ ਤੇ ਇਹ ਮੈਨੂੰ ਵੋਟਾਂ ਪਾਉਣ ਦੀ ਤੇ ਬਿਲਕੁਲ ਨਾ ਪਾਓ ਪ੍ਰਾਪਰਟੀ ਬੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز